ਸਾਡਾ ਪਰਪਸ ਤੇ ਮਕਸਦ ਸੇਮ ਹੈ ਜੀ। ਅਸੀਂ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਵੀ ਜਿਹੜਾ ਗੜ੍ਹਸ਼ੰਕਰ ਆ, ਅਸੀਂ ਕਿਸੇ ਵੀ ਕੀਮਤ ਤੇ ਜੇ ਅਨੰਦਪੁਰ ਸਾਹਿਬ ਜ਼ਿਲ੍ਹਾ ਬਣਦਾ ਤੇ ਉੱਥੇ ਅਸੀਂ ਨਹੀਂ ਜਾਣ ਦੇਣਾ। ਤੁਸੀਂ ਹੁਣ ਲੇਟੈਸਟ ਦੇਖੋਗੇ, ਉਹਨਾਂ ਨੇ ਇੱਕ ਇੰਟਰਵਿਊ ਦਿੱਤੀ ਰੌੜੀ ਸਾਹਿਬ ਨੇ, ਮਤਲਬ ਉਹ ਕਿਤੇ ਨਹੀਂ ਇਹ ਕਹਿ ਰਹੇ ਅੱਜ ਤੱਕ ਵੀ ਇਹ ਤਜਵੀਜ਼ ਬਿਲਕੁਲ ਨਹੀਂ ਹੈਗੀ। ਉਹ ਕਹਿੰਦੇ ਜੇ ਹੋਏਗੀ, ਜੋ ਲੋਕ ਕਹਿਣਗੇ ਉਹ ਕਰਾਂਗੇ। ਹੁਣ ਉਹਨਾਂ ਨੇ ਇੱਕ ਨਵਾਂ ਨਾਅਰਾ ਦੇਣਾ ਸ਼ੁਰੂ ਕਰਤਾ ਜੀ, ਮੈਂ ਤਾਂ ਗੜ੍ਹਸ਼ੰਕਰ ਨੂੰ ਨਵਾਂ ਸ਼ਹਿਰ ਦੇ ਨਾਲ ਜੋੜ ਕੇ ਹੀ ਰਹਿਣਾ। ਮਤਲਬ ਟੋਟਲੀ ਉਹ ਇਹਨੂੰ, ਇਸ ਜਿਹੜੀ ਸਾਡੀ ਮੂਵਮੈਂਟ ਹੈ, ਐਜੀਟੇਸ਼ਨ ਹੈ, ਲੋਕਾਂ ਦੀ ਐਜੀਟੇਸ਼ਨ ਆ, ਉਹਨੂੰ ਡੀਰੇਲ ਕਰਨ ਲਈ, ਧਿਆਨ ਭਟਕਾਉਣ ਲਈ ਇੱਕ ਨਵਾਂ ਮੁੱਦਾ ਉਹਨਾਂ ਨੇ ਸ਼ੁਰੂ ਕਰਤਾ ਵੀ ਜਿਹੜਾ ਗੜ੍ਹਸ਼ੰਕਰ ਆ, ਇਹ ਤਾਂ ਮੈਂ ਨਵੇਂ ਸ਼ਹਿਰ ਦੇ ਨਾਲ ਮਿਲਾ ਕੇ ਹੀ ਰਹੂੰਗਾ, ਜਦ ਕਿ ਤਜਵੀਜ਼ ਅਨੰਦਪੁਰ ਸਾਹਿਬ ਦੀ ਹੈ। ਅਸੀਂ ਇਹ ਪਹਿਲੇ ਦਿਨ ਤੋਂ ਕਹਿ ਰਹੇ ਹਾਂ ਵੀ ਜੇ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਬਣਾਉਣਾ, ਕਲੀਅਰ ਕਰ ਦਿਓ। ਕੋਈ ਅੱਜ ਤੱਕ, ਜਿਵੇਂ ਮੈਂ ਪਹਿਲਾਂ ਵੀ ਕਿਹਾ, ਅੱਜ ਤੱਕ ਕੋਈ ਕਲੀਅਰ ਸਟੇਟਮੈਂਟ ਨਹੀਂ ਆ ਰਹੀ ਵੀ ਅਸੀਂ ਅਨੰਦਪੁਰ ਸਾਹਿਬ ਨੂੰ ਜ਼ਿਲ੍ਹਾ ਨਹੀਂ ਬਣਾ ਰਹੇ ਤੇ ਗੜ੍ਹਸ਼ੰਕਰ ਜੇ ਬਣਾਉਂਦੇ ਆ ਤੇ ਗੜ੍ਹਸ਼ੰਕਰ ਜਿਹੜਾ ਅਨੰਦਪੁਰ ਸਾਹਿਬ 'ਚ ਨਹੀਂ ਜਾ ਰਿਹਾ। ਤੁਸੀਂ ਜੇ ਉਹਨਾਂ ਦੀ ਡਿਟੇਲਡ ਇੰਟਰਵਿਊ ਦੇਖੋਗੇ, ਉਹਨਾਂ ਦੀ ਸਾਰੀ ਉਹ ਇੰਟਰਵਿਊ ਜਿਹੜੀ ਟੋਟਲ ਦੀ ਟੋਟਲ ਮਿਸਲੀਡਿੰਗ ਆ। ਔਰ ਇੱਕ ਡਿਪਟੀ ਸਪੀਕਰ ਦੀਆਂ ਡਿਫਰੈਂਟ ਤੁਸੀਂ ਦੇਖੋਗੇ, ਜਿੰਨੀਆਂ ਵੀ ਸਟੇਟਮੈਂਟਸ ਦੇਖੋਗੇ, ਜੇ ਤੁਸੀਂ ਉਹਨੂੰ ਘੋਖੋਗੇ, ਉਹਨਾਂ ਸਟੇਟਮੈਂਟਾਂ ਨੂੰ ਘੋਖੋਗੇ ਤੇ ਉਹਨਾਂ ਤੋਂ ਤੁਹਾਨੂੰ ਇਹੀ ਲੱਗੂਗਾ ਵੀ ਇਹ ਬਿਲਕੁਲ ਮਿਸਲੀਡ ਕਰਦੇ ਪਏ ਆ, ਝੂਠ ਮਾਰਦੇ ਪਏ ਆ, ਇਹ ਡੁਬੀਅਸ ਹੈਗੀਆਂ।
ਗੁੰਮਰਾਹ ਕਰ ਰਹੇ ਨੇ ਲੋਕਾਂ ਨੂੰ ਜੋ ਵੀ।
ਬਿਲਕੁਲ ਗੁੰਮਰਾਹ ਕਰਦੇ ਪਏ ਆ ਜੀ, ਬਿਲਕੁਲ। ਔਰ ਸਾਨੂੰ ਇਹ ਲੱਗਦਾ ਵੀ 24 ਤਰੀਕ ਨੂੰ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜੂਗਾ ਵੀ ਇਹ ਜਿੰਨੀਆਂ ਇਹਨਾਂ ਦੀਆਂ ਸਟੇਟਮੈਂਟਾਂ ਸੀ, ਇਹ ਗੁੰਮਰਾਹ ਕਰਨ ਵਾਲੀਆਂ ਸੀ।
6 ਦਿਨ ਰਹਿ ਗਏ ਨੇ 24 ਤਰੀਕ ਨੂੰ ਵੀ, ਅੱਗੇ ਕੀ ਪ੍ਰੋਟੈਸਟ ਹੋਏਗਾ ਜੇਕਰ?
ਸਾਡੀ ਐਜੀਟੇਸ਼ਨ ਬਿਲਕੁਲ ਜਾਰੀ ਰਹੂਗੀ ਜੀ। ਗੜ੍ਹਸ਼ੰਕਰ ਵਾਲੇ ਉਹ 20 ਤਰੀਕ ਨੂੰ ਗੜ੍ਹਸ਼ੰਕਰ ਬੰਦ ਦੀ ਕਾਲ ਦੇ ਰਹੇ ਆ ਜੀ, ਤੇ ਜੇ ਹੋ ਸਕਿਆ ਅਸੀਂ ਉੱਥੇ ਜਾ ਕੇ ਉਹਨਾਂ ਦੇ ਨਾਲ ਪਾਰਟਿਸਿਪੇਟ ਕਰਾਂਗੇ। ਹੋ ਸਕਦਾ ਅਸੀਂ Hoshiarpur ਬੰਦ ਦੀ ਕਾਲ ਵੀ ਕਰੀਏ। ਸਾਹਿਬ ਦੀ ਦੇਖੋਗੇ, ਜਦੋਂ ਉਹਨਾਂ ਦੇ ਘਰ ਅਸੀਂ ਬਾਹਰ ਜਾ ਕੇ ਧਰਨਾ ਲਾਇਆ, ਉਹ ਕਹਿੰਦੇ ਜੀ ਵੀ ਮੈਂ ਇਹਨਾਂ ਨੂੰ ਕਿਹਾ ਵੀ ਪੰਜ ਬੰਦੇ ਅੰਦਰ ਆ ਜਾਓ, ਇਹ ਨਹੀਂ ਮੰਨੇ। ਜਦੋਂ ਮੈਂ ਬਾਹਰ ਆਉਣ ਲੱਗਾ ਤੇ ਉੱਠ ਕੇ ਚਲੇ ਗਏ ਉੱਥੋਂ। ਬਿਲਕੁਲ ਗਲਤ ਸਟੇਟਮੈਂਟ ਆ। ਅਸੀਂ ਉੱਥੇ ਘੱਟੋ ਘੱਟ 2 ਘੰਟੇ ਉਹਨਾਂ ਦੇ ਘਰ ਅੱਗੇ ਬੈਠ ਕੇ ਆਏ ਆ ਔਰ ਉੱਥੇ ਨਾਅਰੇ ਲਾ ਕੇ ਆਏ ਵੀ ਰੌੜੀ ਸਾਹਿਬ ਬਾਹਰ ਆਓ, ਬਾਹਰ ਆਓ, ਰੌੜੀ ਸਾਹਿਬ ਬਾਹਰ ਆਓ, ਬਾਹਰ ਆਓ। ਔਰ ਇੰਟਰਵਿਊ 'ਚ ਇਹ ਕਹਿ ਰਿਹਾ ਜੀ ਮੈਂ ਜਦੋਂ ਬਾਹਰ ਆਉਣ ਲੱਗਾ ਇਹ ਤੇ ਚਲੇ ਗਏ ਸੀ। ਅਸੀਂ 2 ਘੰਟੇ ਇੱਥੇ ਬੈਠ ਕੇ ਆਏ ਆ ਰੌੜੀ ਸਾਹਿਬ, 2 ਘੰਟੇ ਉੱਥੇ ਤੁਹਾਡੇ ਕੋਲ ਬੈਠ ਕੇ ਆਏ ਆ। ਜੇ ਤੁਹਾਡੀ ਮਨਸ਼ਾ ਹੁੰਦੀ, ਜੇ ਤੁਸੀਂ ਕਹਿਣਾ ਹੁੰਦਾ ਵੀ ਨਹੀਂ ਇਹੋ ਜਿਹਾ ਕੁਝ ਨਹੀਂ ਹੋ ਰਿਹਾ, ਤੇ ਤੁਸੀਂ ਜਦੋਂ ਅਸੀਂ ਉੱਥੇ ਪਹੁੰਚੇ, ਤੁਸੀਂ 5 ਮਿੰਟਾਂ 'ਚ, 10 ਮਿੰਟਾਂ 'ਚ ਉੱਥੇ ਆ ਸਕਦੇ ਸੀ। ਤੁਹਾਡੇ ਕਰਕੇ ਜਿਹੜੀ ਆ ਟ੍ਰੈਫਿਕ ਵੀ ਉੱਥੇ ਡਿਸਟਰਬ ਰਹੀ।
ਕਿੰਨੇ ਦਿਨ ਹੋ ਗਏ ਪ੍ਰੋਟੈਸਟ ਕਰਦੇ ਵਕੀਲਾਂ ਨੂੰ, ਪਰ ਹਜੇ ਤੱਕ ਕੋਈ ਸਰਕਾਰ ਦਾ ਬਿਆਨ ਨਹੀਂ ਆਇਆ, ਅਫੀਸ਼ੀਅਲੀ ਬਿਆਨ। ਜੇ ਨਹੀਂ ਬਣਾ ਰਹੇ ਤਾਂ ਉਹਨਾਂ ਨੂੰ ਬਿਆਨ ਦੇ ਦੇਣਾ ਚਾਹੀਦਾ।
ਬਿਲਕੁਲ, ਦੇਖੋ, ਅਸੀਂ ਪਹਿਲੇ ਦਿਨ ਤੋਂ ਇਹ ਕਹਿ ਰਹੇ ਹਾਂ ਕਿ ਸਰਕਾਰ ਦਾ ਕੋਈ ਜ਼ਿੰਮੇਦਾਰ ਅਹੁਦੇਦਾਰ, ਮਿਨਿਸਟਰ ਜਾਂ ਕੋਈ ਆਈਏਐਸ ਲੈਵਲ ਦੇ, ਜੋ ਕੈਬਨਿਟ ਲੈਵਲ ਦਾ ਕੋਈ ਆਫੀਸਰ ਹੈ, ਇਸ ਵਿਸ਼ੇ ਦੇ ਉੱਪਰ ਸਪਸ਼ਟੀਕਰਨ ਦੇਵੇ। ਔਰ ਮਾਨਯੋਗ ਰੋੜੀ ਸਾਹਿਬ ਡਿਪਟੀ ਸਪੀਕਰ ਨੇ ਔਰ ਪਿਛਲੇ 15-20 ਦਿਨਾਂ ਤੋਂ ਮਿਸਲੀਡ ਕਰੇ ਜਾ ਰਹੇ ਨੇ, ਬਾਰ-ਬਾਰ ਮਿਸਲੀਡ ਕਰੇ ਜਾ ਰਹੇ ਨੇ। ਅਸੀਂ ਮਾਨਯੋਗ ਡਾਕਟਰ ਰਵਜੋਤ ਜੀ ਨੂੰ ਵੀ ਅਪਰੋਚ ਕੀਤਾ ਸੀਗਾ, ਜਿੰਪਾ ਸਾਹਿਬ ਨੂੰ ਅਪਰੋਚ ਕੀਤਾ ਸੀ, ਰਾਜਕੁਮਾਰ ਜੀ ਨੂੰ ਵੀ ਔਰ ਉਹਨਾਂ ਦੇ ਬੇਟੇ ਇਸ਼ਾਂਕ ਨੂੰ ਵੀ ਅਪਰੋਚ ਕੀਤਾ ਸੀ ਔਰ ਸਾਰੇ ਇਹ ਕਹਿ ਰਹੇ ਕਿ ਸਾਨੂੰ ਕੁਝ ਨਹੀਂ ਪਤਾ ਹੈਗਾ। ਲੇਕਿਨ ਰੋੜੀ ਸਾਹਿਬ ਜਿਹੜੀਆਂ ਹੈਗੀਆਂ ਰੋਜ਼ ਮਿਸਲੀਡਿੰਗ ਸਟੇਟਮੈਂਟ ਦੇ ਰਹੇ ਆ। ਮੈਂ ਇਹਦੇ 'ਚ ਇੱਕ ਗੱਲ ਇਹ ਕਹਿਣੀ ਚਾਹੁੰਦਾ ਕਿ ਪੰਜਾਬ ਦੇ ਵਿੱਚ ਬੰਦੀ ਸਿੰਘਾਂ ਦਾ ਜਿਹੜਾ ਮੁੱਦਾ ਆ, ਉਹ ਬਹੁਤ ਹੀ ਇੰਪੋਰਟੈਂਟ ਮੁੱਦਾ ਆ। ਉਸ ਮੁੱਦੇ ਤੇ ਕੰਮ ਕਰ ਸਕਦੇ ਆ। ਜੇਕਰ ਇਹ ਪੰਜਾਬ ਦੇ ਜ਼ਖਮਾਂ ਨੂੰ ਮਰ੍ਹਮ ਲਾਉਣਾ ਚਾਹੁੰਦੇ ਆ ਜਾਂ ਸਿੱਖ ਪੋਲਿਟਿਕਸ ਦੇ ਵਿੱਚ ਆਪਣੀ ਕੋਈ ਸਪੇਸ ਬਣਾਉਣੀ ਚਾਹੁੰਦੇ ਆ, ਤਾਂ ਇਹ ਵੀ ਤਾਂ ਇਹ ਕਰ ਸਕਦੇ ਸੀ, ਜਿਹੜੇ ਕਿ ਬੇਅਦਬੀਆਂ ਦੇ ਦੋਸ਼ੀ ਆ, ਉਹਨਾਂ ਨੂੰ ਸਜ਼ਾ ਦੇਣ ਦੇ। ਅਨੰਦਪੁਰ ਸਾਹਿਬ ਨੂੰ ਨਵਾਂ ਜ਼ਿਲ੍ਹਾ ਬਣਾ ਕੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਨਾਮ ਦੇ ਉੱਪਰ ਇਹ ਇੱਕ ਸਿਆਸਤ ਕਰਨੀ ਚਾਹੁੰਦੇ ਆ। ਸਾਨੂੰ ਚਲੋ ਫਿਰ ਵੀ ਕੋਈ ਇਤਰਾਜ਼ ਨਹੀਂ, ਅਸੀਂ ਕਹਿੰਦੇ ਕਿ ਚਲੋ ਬਣਾ ਲਓ ਜ਼ਿਲ੍ਹਾ, ਕੋਈ ਗੱਲ ਨਹੀਂ, ਅਸੀਂ ਵੀ ਨਾਲ। ਬਟ Hoshiarpur ਜ਼ਿਲ੍ਹਾ ਜਿਹੜਾ ਕਿ 1846 ਤੋਂ ਬਣਾਇਆ ਹੋਇਆ ਜ਼ਿਲ੍ਹਾ, ਇਹਨੂੰ ਬਿਨਾਂ ਮਤਲਬ ਤੋੜਨ ਦਾ ਕੀ ਕੰਮ ਹੈ? ਇਲਾਕੇ ਦੀ ਅਰਥਚਾਰੇ ਨੂੰ ਡਿਸਟਰਬ ਕਰਨਾ, ਐਡਮਿਨਿਸਟ੍ਰੇਸ਼ਨ ਨੂੰ ਡਿਸਟਰਬ ਕਰਨਾ। ਹਰ ਮਹੀਨੇ ਤੁਸੀਂ 1100, 1200 ਕਰੋੜ ਰੁਪਇਆ ਕਰਜ਼ਾ ਚੱਕ ਕੇ ਸਰਕਾਰ ਚਲਾ ਰਹੇ ਹੋ ਤੇ ਤੁਸੀਂ ਨਵੇਂ ਜ਼ਿਲ੍ਹੇ ਦਾ ਖਰਚਾ ਕਿੱਥੋਂ ਚਲਾਓਗੇ? ਔਰ ਦੂਜੀ ਗੱਲ, ਆਮ ਲੋਕ ਹਰ ਤਰ੍ਹਾਂ ਦੀ, ਦੇਖੋ ਰੋਜ਼ ਗੋਲੀ ਚੱਲਦੀ ਹੈ, ਕਦੀ ਸੈਲੇ ਲੁੱਟ ਖੋਹ ਹੋ ਰਹੀ ਆ, ਕਿਤੇ ਨਵਾਂ ਸ਼ਹਿਰ ਕੱਲ੍ਹ ਬੰਗੇ ਲਾਗੇ ਗੋਲੀਆਂ ਚੱਲੀਆਂ, ਕਦੀ ਅੰਮ੍ਰਿਤਸਰ ਚੱਲਦੀ, ਕਦੀ ਲੁਧਿਆਣੇ ਚੱਲਦੀ। ਤੁਸੀਂ ਲਾਅ ਐਂਡ ਆਰਡਰ ਤੇ ਖਿਆਲ ਕਰੋ ਤਾਂ ਫਜ਼ੂਲ ਦੀਆਂ ਗੱਲਾਂ ਦੇ ਉੱਪਰ ਤਾਂ ਕਿ ਲੋਕਾਂ ਨੂੰ, ਪਬਲਿਕ ਨੂੰ ਐਵੇਂ ਡਿਸਟਰਬ ਕਰ ਰਹੇ ਹੋ ਤੁਸੀਂ। ਤਾਂ ਜਿੱਥੇ ਤੱਕ ਰੋੜੀ ਸਾਹਿਬ ਦੀ ਗੱਲ ਹੈ, ਰੋੜੀ ਸਾਹਿਬ ਤੋਂ ਬੜੀ ਨਿਰਾਸ਼ਾ ਹੋਈ। ਦੇਖੋ, ਡਿਪਟੀ ਸਪੀਕਰ ਦੇ ਅਹੁਦੇ ਤੇ ਹੈ, ਲੋਕਤੰਤਰ ਦੇ ਵਿੱਚ ਬਹੁਤ ਮਹੱਤਵਪੂਰਨ ਅਹੁਦਾ ਆ। ਉਹਨਾਂ ਨੇ ਪੱਖ ਔਰ ਵਿਪਕਸ਼ ਦੋਨਾਂ ਦੀ ਸੁਣ ਕੇ ਨਿਰਣਾ ਲੈ ਕੇ ਦਿਸ਼ਾ ਦੇਣੀ ਹੈ, ਲੇਕਿਨ ਉਹ ਦਿਸ਼ਾ ਦੇਣ ਦੀ ਬਜਾਏ ਪੂਰੇ ਸਿਸਟਮ ਨੂੰ ਭੰਬਲ ਭੂਸੇ 'ਚ ਪਾ ਰਹੇ ਆ। ਵਿਧਾਨ ਸਭਾ ਦੇ ਵਿੱਚ ਐਮਐਲਏ ਕਿਉਂ ਚੁਣਿਆ ਜਾਂਦਾ? ਕਿ ਉਹ ਸਾਡੀ ਉਹ ਵਿਧਾਨ ਸਭਾ ਦੀ ਰੱਖਿਆ ਕਰੇਗਾ, ਇਹਦੀ ਸੁਰੱਖਿਆ, ਵਿਕਾਸ, ਭਲਾਈ ਦੇ ਕੰਮ ਕਰੇਗਾ। ਇੱਕ ਅਜਿਹਾ ਐਮਐਲਏ ਪਹਿਲਾਂ ਦੇਖਿਆ ਜਿਹੜਾ ਆਪਣੀ ਵਿਧਾਨ ਸਭਾ ਨੂੰ ਤੋੜਨ ਲੱਗਾ। ਉਹ ਕਹਿੰਦਾ ਮੈਂ ਅਨੰਦਪੁਰ ਸਾਹਿਬ 'ਚ ਨਹੀਂ ਪਾਉਣਾ, ਮੈਂ ਨਵੇਂ ਸ਼ਹਿਰ 'ਚ ਪਾਉਣਾ ਉਹਨੂੰ। ਇੱਥੋਂ ਉਹਨਾਂ ਦੀ ਦਿਮਾਗੀ ਸਥਿਤੀ ਦਾ ਪਤਾ ਲੱਗਦਾ।
ਮਤਲਬ ਹੁਣ ਦੂਸਰਾ ਉਹਨਾਂ ਦਾ ਬਿਆਨ ਆ ਗਿਆ, ਪਹਿਲਾਂ ਤੋਂ ਕਹਿ ਰਹੇ ਕਿ ਅਨੰਦਪੁਰ ਸਾਹਿਬ ਨਾਲ ਜਾ ਰਹੇ।
ਅਨੰਦਪੁਰ ਸਾਹਿਬ ਨੇ ਹੁਣ ਕਹਿ ਰਹੇ ਕਿ ਅਸੀਂ ਨਵਾਂ ਸ਼ਹਿਰ ਨੂੰ ਪਾਵਾਂਗੇ।
ਸਰ, ਅਗਲੀ ਰਣਨੀਤੀ ਕੀ ਹੋਏਗੀ?
ਤਾਂ ਮਤਲਬ ਕਿ ਇਹਦਾ ਮਤਲਬ ਜੋ ਵਕੀਲ ਸਾਹਿਬਾਨ ਪਿਛਲੇ 20 ਦਿਨਾਂ ਤੋਂ ਕਹਿ ਰਹੇ ਨੇ, ਮਤਲਬ ਸੱਚ ਕਹਿ ਰਹੇ ਆ ਕਿ ਵਾਕਈ ਇਹ ਤੋੜਨ ਦੀ ਪਲੈਨਿੰਗ ਕਰ ਰਹੇ ਆ।
ਸਰ, ਅਗਲੀ ਰਣਨੀਤੀ ਕੀ ਹੋਏਗੀ?
ਅਗਲੀ ਰਣਨੀਤੀ ਇਹ ਹੈ ਕਿ ਜਿੱਦਾਂ ਸਾਡੇ ਮਾਨਯੋਗ ਪ੍ਰਧਾਨ ਜੀ ਸਰਦਾਰ ਬਲਵਿੰਦਰ ਸਿੰਘ ਘੁੰਮਣ ਉਹਨਾਂ ਨੇ ਕਿਹਾ ਕਿ ਵਕੀਲ ਲਗਾਤਾਰ ਇਸ ਮੁੱਦੇ ਨੂੰ ਚੱਕਦੇ ਰਹਿਣਗੇ ਔਰ ਜਿੱਥੇ ਤੱਕ ਲੋਕਤੰਤਰਿਕ ਔਰ ਸੰਵਿਧਾਨਕ ਤਰੀਕੇ ਨਾਲ ਅਸੀਂ ਇਸ ਮੁੱਦੇ ਨੂੰ ਪੂਰਾ ਜਨਤਾ ਦੇ ਵਿੱਚ ਲੈ ਕੇ ਜਾਵਾਂਗੇ ਔਰ ਜਨਤਾ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਸਾਡਾ ਸਾਥ ਦਿਓ। ਜਿਨ੍ਹਾਂ ਲੋਕਾਂ ਨੂੰ ਜ਼ਿਲ੍ਹਾ ਹੀ ਸੰਭਾਲਿਆ ਸੀ, ਉਹ ਲੋਕ ਜ਼ਿਲ੍ਹਾ ਤੋੜਨ ਲੱਗੇ ਹੋਏ ਆ ਤੇ ਆਓ ਆਪਾਂ ਰਲ ਕੇ ਇਹਨਾਂ ਨੂੰ ਰੋਕੀਏ ਔਰ ਜੇ ਲੋੜ ਪਈ ਤਾਂ ਅਸੀਂ Hoshiarpur ਬੰਦ ਦੀ ਕਾਲ ਵੀ।